करना है फिर से और दूसरा पास पॉइंट अब और एक पे चलाएंगे ये आप ले रहा मान रहा है पूरा मैदान अगर अंदर बैठूंगा और अंदर बैठूंगा सी यू सर बहुएं चल देव ध्यान मत डालो जो तेरे मतलब ध्यान मत डाल Kemudian dia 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 12 ਕਿਲੋ ਕਿੰਨੇ ਆ 01 ਗ੍ਰਾਮ 12 ਕਿਲੋ ਹਾਂ ਜੀ ਜੀ ਸਾਹਮਣੇ ਤਾਂ ਸਹੀ ਲਿਖੀ ਸੀ 12 ਕਿਲੋ 01 ਗ੍ਰਾਮ 12 ਅਸ਼ਾਭੂਤ ਕੈਂਪੇਨ ਆ ਉਹਦੇ ਵਿੱਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ 12 ਕਿਲੋ ਤੋਂ ਪਲੱਸ ਹੀਰੋਇਨ ਫੜੀ ਹੈ ਤੇ ਚਾਰ ਮੁਲਜ਼ਮ ਹੋਰ ਫੜੇ ਨੇ ਬੇਸਿਕਲੀ ਇਹ ਤਰਨਤਾਰਨ ਤੇ ਅੰਮ੍ਰਿਤਸਰ ਰੂਰਲ ਏਰੀਆ ਚ ਜਿਹੜੇ ਆਪਰੇਟ ਕਰਦੇ ਆ ਟੋਟਲ ਜਿਹੜੀ ਰਿਕਵਰੀ ਇਸ ਕੇਸ ਦੇ ਵਿੱਚ ਪਹਿਲਾਂ 8 ਕਿਲੋ ਹੁੰਦੀ ਹੈ 5 ਜਿਹਦੇ ਬਾਰੇ ਤੁਹਾਨੂੰ ਪਹਿਲਾਂ ਬਰੀਫ ਕੀਤਾ ਜਾਂਦਾ ਚੜ੍ਹਦੇ ਦੇ ਪੁਲਿਸ ਸਟੇਸ਼ਨ ਦੇ ਵਿੱਚ ਜਿਹੜੇ ਐਫ ਆਈ ਆਰ ਹੈ ਉਹ ਚ 5 ਮੁਲਜ਼ਮ ਫੜੇ ਸੀਗੇ ਉਹਨਾਂ ਦੀ ਪੁੱਛਗਿੱਛ ਤੋਂ ਅੱਗੇ ਗੱਲ ਚੱਲੀ ਤੇ ਗੁਰਸੇਵਕ ਤੇ ਜਿਹੜਾ ਪਹਿਲੇ ਕੇਸ ਦਾ ਮੁਲਜ਼ਮ ਸੀ 8 ਕਿਲੋ ਵਾਲਾ ਉਸੇ ਲੜੀ ਦੇ ਵਿੱਚ ਉਹਨੇ ਦੱਸਿਆ ਕਿ ਇੱਕ ਪਿਓ ਪੁੱਤ ਨੇ ਗੁਰਪੇਜ ਤੇ ਗੁਰਦਿਤ ਇਹ ਨਾਰਲਾ ਪਿੰਡ ਤਰਨਤਾਰਨ ਡਿਸਟ੍ਰਿਕਟ ਦਾ ਉੱਥੋਂ ਦੇ ਰਹਿਣ ਵਾਲੇ ਆ ਇਹ ਦੋਨੋਂ ਇੱਕ ਪਾਕ ਬੇਸਡ ਸਮਗਲਰ ਦੇ ਵਿੱਚ ਨਵਾਂ ਆਇਆ ਪਠਾਨ ਉਹਦੇ ਨਾਲ ਇਨ ਟੱਚ ਸੀਗੇ ਤੇ ਹੀਰੋਇਨ ਦਾ ਵੱਡਾ ਕੰਮ ਕਰ ਰਹੀ ਸੀ ਉਸ ਏਰੀਏ 'ਚ ਗੁਰਪ੍ਰੀਤ ਸਿੰਘ ਜਿਹੜਾ ਫਾਦਰ ਆ ਉਹਦਾ ਦੋਸਤ ਸੀਗਾ ਮਲਕੀਤ ਸਿੰਘ ਹੈਗਾ ਮਤਲਬ ਉੱਥੇ ਉਹਨਾਂ ਨੇ ਆਪਸ 'ਚ ਆ ਜਿਹੜੀ ਮਿਲੀ ਭੁਗਤ ਨਾਲ ਕਿਉਂਕਿ ਡਲ ਪਿੰਡ ਜਿਹੜਾ ਮਲਕੀਤ ਸਿੰਘ ਦੇ ਜਿਹੜੇ ਖੇਤ ਨੇ ਚਰੀ ਵਗੈਰਾ ਬੀਜਦਾ ਉੱਥੇ ਡ੍ਰੋਪਿੰਗ ਕਰਾਉਂਦੇ ਸੀ ਕੋਆਰਡੀਨੇਟਸ ਦੇ ਕੇ ਅਕ੍ਰਾਸ ਦਾ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਔਰ ਚਰੀ ਦੇ ਖੇਤ ਚ ਤੁਹਾਨੂੰ ਪਤਾ ਹੀ ਹੈ ਕਿ ਚੀਜ਼ ਆ ਕੇ ਡਿੱਗਦੀ ਹੈ ਤੇ ਛੁੱਪ ਜਾਂਦੀ ਹੈ ਆਪਣੇ ਖੇਤ ਦੇ ਵਿੱਚੋਂ ਚੁੱਕਣੀ ਬੜੀ ਸੌਖੀ ਹੈ ਮਲਕੀਤ ਸਿੰਘ ਦਾ ਵੀ ਰਾਫਤਾ ਬਾਹਰ ਸੀਗਾ ਤੇ ਗੁਰਪੇਜ ਤੇ ਗੁਰਦੇਤ ਜਿਹੜੇ ਪਿਓ ਪੋਤੇ ਨੂੰ ਨਾਲ ਵਰਤਦੇ ਸੀ ਕਿਉਂਕਿ ਇਹ ਆ ਜ਼ਮੀਨ ਵੀ ਉੱਤੇ ਸੀਗੀ ਉਹਨਾਂ ਤੋਂ ਪਹਿਲਾਂ ਜਿਹੜੀ ਹੈ 10 ਕਿਲੋ ਹੀਰਨ ਫੜੀ ਗਈ ਇਹ ਇਹਨਾਂ ਨੇ ਆਪਣੇ ਮੱਝਾਂ ਵਾਲੇ ਜਿਹੜਾ ਹੁੰਦਾ ਵਾੜਾ ਉਹਦੇ ਚ ਟੋਆ ਪੁੱਟ ਕੇ ਤੇ ਪਲਾਸਟਿਕ ਦੇ ਵਿੱਚ ਦੱਬੀ ਹੋਈ ਸੀ ਉੱਥੋਂ ਰਿਕਵਰ ਕੀਤੀ ਗਈ ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੇ ਅਗਲੀ ਜਿਹੜੀ ਕਾਰਵਾਈ ਆ ਪਾਕਿਸਤਾਨ ਬੇਸ ਸਮਗਲਰਸ ਨੂੰ ਟਰੈਕ ਕਰਦੇ ਹੋਏ ਗੁਰਜੀਤ ਸਿੰਘ ਜਨਾਲਾ ਏਰੀਆ ਦਾ ਰਹਿਣ ਵਾਲਾ ਇੱਕ ਬੰਦਾ ਉਹ ਫੜਿਆ ਉਹ ਤੋਂ ਸਾਨੂੰ 2 ਕਿਲੋ ਹਿਰੋਇਨ ਤੇ ਇੱਕ ਬੜਾ ਸਵਿਸ਼ੀਕੇਟਡ 0.30 ਬੋਰ ਦਾ ਪਿਸਟਲ ਮਿਲਿਆ ਕਿਉਂਕਿ ਉਹਨੇ ਆਪਣੇ ਬਿਸਤਰੇ ਦੇ ਵਿੱਚ ਆਪਣੇ ਜਿਹੜੇ ਹੁੰਦੀ ਹੈ ਜਿਹਨੂੰ ਦਰੀ ਕਹ ਸਕਦੇ ਆ ਜਾਂ ਗਦੱਲਾ ਉਹਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਸੀਗਾ ਉਹ ਮੈਂ ਸਮਝਦਾ ਕਿ ਬਹੁਤ ਵੱਡਾ ਇਹ ਇੱਕ ਜਿਹੜਾ 카rtel ਦਾ ਡਰੱਗ ਦਾ ਉਹ ਸਮੈਸ਼ ਹੋਇਆ ਜੇ ਟੋਟਲ ਇਸ ਕੇਸ ਦੀ ਰਿਕਵਰੀ ਦੇਖੀ ਤਾਂ 20 ਕਿਲੋ 193 ਗ੍ਰਾਮ ਹੋ ਜਾਂਦੀ ਹੈ ਲੇਟੈਸਟ ਜਿਹੜੀ ਰਿਕਵਰੀ ਇਹਦੇ ਚ ਹੋਈ ਹੈ 12 ਕਿਲੋ ਤੇ ਤਕਰੀਬਨ 6 ਗ੍ਰਾਮ ਹੈ ਸੋ ਇਹਦੇ ਵਿੱਚ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਪਖਾਨ ਨਾਮ ਦਾ ਸਮਗਲਰ ਹੈ ਦੂਜੀ ਗੱਲ ਅਜਨਾਲਾ ਸੈਕਟਰ ਦੇ ਵਿੱਚ ਫਲੱਡ ਔਨ ਕਰਕੇ ਤਰਨ ਤਰਨ ਸੈਕਟਰ ਕਾਫੀ ਇਹਨਾਂ ਨੇ ਐਕਟੀਵੇਟ ਕੀਤਾ ਸੀ ਪਾਕ ਪੇਸ ਸਮਗਲਰਸ ਨੇ ਔਰ ਜਿਹੜੇ ਰিসিਵਰ ਨੇ ਇਸ ਤੋਂ ਇਲਾਵਾ ਜਿਹੜੀ ਇੰਪੋਰਟੈਂਟ ਗੱਲ ਹੈ ਗੁਰਜੀਤ ਸਿੰਘ ਜਿਹੜਾ ਇਹ ਨਾਲੇ ਏਰੀਆ ਦਾ ਰਹਿਣ ਵਾਲਾ ਬੰਦਾ ਹੈ ਉਹ ਕੋਟਲੀ ਸਾਕਾ ਪਿੰਡਾ ਉਹਦਾ ਉਹ ਬੰਦਾ ਨੋਟ ਓਨਲੀ ਹੀਰੋਇਨ ਦੇ ਵਿੱਚ ਪਠਾਨ ਦੀ ਇੱਕ ਕਨਸਾਈਨਮੈਂਟ ਟੁੱਕਰਿਆ ਸੀ ਵੈਪਨ ਦੀਆਂ ਵੀ ਤੇ ਅੱਗੇ ਹਵਾਲਾ ਦੇ ਵਿੱਚ ਵੀ ਉਹਦਾ ਕਾਫੀ ਰੋਲ ਆਇਆ ਔਰ ਇਹਨੂੰ ਅਸੀਂ ਹੋਰ ਡੀਪਲੀ ਇਨਵੈਸਟੀਗੇਟ ਕਰ ਰਹੇ ਆ ਤਾਂ ਇਹਦੇ ਵਿੱਚ ਮੈਂ ਦਿੱਲੀ ਮੁਬਾਰਕਬਾਦ ਦਿਨਾ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਨੂੰ ਹਰਪਾਲ ਸਿੰਘ ਸਾਡੇ ਏਡੀਸੀਪੀ ਸਾਹਿਬ ਆਪਣੇ ਸ਼ਿਵਦਰਸ਼ਨ ਸਾਡੇ ਏਸੀਪੀ ਵੈਸਟ ਔਰ ਇਨਸਪੈਕਟਰ ਵਿਨੋਦ ਕੁਮਾਰ ਤੇ ਨਾ ਟੀਮ ਨੇ ਜਿਨ੍ਹਾਂ ਨੇ ਬਹੁਤ ਵਧੀਆ ਏ ਸਕਸੈਸਫੁਲ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦੇ ਕੇ ਟੋਟਲ 9 ਮੁਲਜ਼ਮ ਹਿਚ ਫੜੇ ਆ ਤੇ 20 ਕਿਲੋ ਪਲੱਸ ਜਿਹੜੀ ਹੀਰੋਇਨ ਬਰਾਮਦ ਹੋਈ ਹੈ ਲੇਟੈਸਟ ਜਿਹੜੀ ਅੱਜ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਰਹੀ ਹੈ ਉਹ 12 ਕਿਲੋ ਤੇ 6 ਗ੍ਰਾਮ ਹੈ ਤੇ ਨਾਲ ਇੱਕ ਸਫਿਸਟੀਕੇਟਿਡ 30 ਬੋਰ ਦਾ ਪਿਸਟਲ ਤੇ ਮੈਗਜ਼ੀਨ ਇਹ ਫੜੇ ਗਏ ਪੰਜ ਪਹਿਲਾਂ ਤੇ ਚਾਰ ਹੋਣਾ ਨਹੀਂ ਇਹਦਾ ਅਜਨਾਲਾ ਜਿਹੜਾ ਅਲਰਟ ਆਇਆ ਇਹਦੇ ਮਨੇ ਉਨ ਤਰ੍ਹਾਂ ਦਾ ਨਾਲ ਸੈਕਟਰ ਐਕਟਿਵ ਕਰ ਲਿਆ ਮਤਲਬ ਉਧਰ ਵੀ ਇਹਨਾਂ ਦੇ ਹਾਂਜੀ ਇਹਦੀ ਪੁੱਛ ਕੇ ਇਹੀ ਆਇਆ ਕਿਉਂਕਿ ਪਠਾਨ ਲਿੰਕ ਦੋਨੋਂ ਪਾਸੇ ਸੀਗਾ ਜੇ ਆਪਾਂ ਦੇਖੀਏ ਗੁਰਜੀਤ ਜਿਹੜਾ ਉਹ ਅਨਾਲਾ ਸੈਕਟਰ ਦਾ ਰਹਿਣ ਵਾਲਾ ਤੇ ਇਸ ਲਿੰਕ ਨਾਲ ਪਤਾ ਲੱਗਿਆ ਕਿ ਉਹ ਜਿਹੜੀ ਉਧਰ ਡਰਾਪਿੰਗ ਜਾਦਾ ਸ਼ੁਰੂ ਕਰ ਦਿੱਤੀ ਹਾਂਜੀ ਇਹ ਗੁਰਪੇਜ ਗੁਰਦਿੱਤ ਤੋਂ ਨੇ ਪਿਓ ਪੁੱਤ ਇਕੱਠੇ ਹੋ ਗਏ ਗੁਰਪੇਜ ਦਾ ਦੋਸਤ ਮਲਕੀਤ ਸਿੰਘ ਇਹਦਾ ਮਲਕੀਤ ਜਿਹੜੇ ਖੇਤ ਨੇ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਨੇ ਦਲਪਿੰਡ ਦੇ ਵਿੱਚ ਤੇ ਚਰੀ ਜਿਹਾ ਤੁਹਾਨੂੰ ਮੈਂ ਜਿਵੇਂ ਦੱਸਿਆ ਕਲਟੀਵੇਸ਼ਨ ਦੇ ਵਿੱਚ ਉੱਥੋਂ ਦੇ ਕੋਆਰਡੀਨੇਟ ਦਿੰਦੇ ਸੀਗੇ ਉੱਥੇ ਡਰਾਪਿੰਗ ਕਰਕੇ ਚੁਪ ਕਰਕੇ ਕੱਢ ਲਿਆ ਹੁੰਦੇ ਸੀ ਸਰ ਇਹ ਦੂਸਰੇ ਮੱਜਾਂ ਨੇ ਵੜ ਗਏ मतलब ਅਲੱਗ-ਅਲੱਗ ਨਹੀਂ ਮੱਜਾਂ ਦਾ ਤਾਂ ਉਹਨਾਂ ਨੇ ਆਪਣੇ ਏਰੀਆ ਉਹਨਾਂ ਦੇ ਘਰਾਂ ਚੋਂ ਮਿਲਿਆ ਨਾ ਜੀ ਪਠਾਨ ਪਾਕਿਸਤਾਨ ਹਾਂਜੀ ਪਾਕਿਸਤਾਨ ਬੇਸ ਸਮਗਲਰ ਹੈ ਜੀ ਪਹਿਲਾਂ ਵੀ ਇੱਕ ਦੋ ਅ ਇਨਵੈਸਟੀਗੇਸ਼ਨ 'ਚ ਆਇਆ ਹੈ ਨਾਮ WhatsApp ਜਿਹੜਾ ਐਪ ਹੈ ਯੂਜ਼ ਕਰ ਰਹੇ ਸੀ ਵਰਚੁਅਲ ਨੰਬਰਸ ਦੇ ਨਾਲ ਤੋਂ ਤਾਂ ਕਿ ਵੀ ਡਿਟੈਕਸ਼ਨ ਨਾ ਹੋ ਸਕੇ ਜਿਹੜਾ ਚਾਚਾ ਦਾ ਨਾਮ ਆਇਆ ਸੀ ਪਿਛਲੇ ਪਤੋਂ ਜਿਹੜੀ 8 ਕਿਲੋ ਉਹ ਆਪਸ ਤੇ ਪਠਾਨ ਦੇ ਚਾਚੇ ਦੇ ਅਲੱਗ-ਅਲੱਗ ਦੋਨੇ ਨੇ ਜੀ ਹੋ ਸਕਦਾ ਉਧਰ ਆਪਸ ਇਕੱਠੇ ਹੋਣ ਔਰ ਇੱਥੇ ਡਿਫਰੈਂਟ ਬੰਦਾ ਇੱਕ ਸਾਹਮਣੇ ਆਇਆ ਉਹਦੀ ਹੁਣ ਆਈਡੈਂਟੀਫਿਕੇਸ਼ਨ ਤੁਹਾਨੂੰ ਪਤਾ ਜਿਹੜੇ ਬਾਹਰਲੇ ਬੰਦੇ ਆਪਣਾ ਉਹਨਾਂ ਕੀ ਨਿਕਨੇਮ ਜਾਂ ਕੋਈ ਜਿਹੜੀ ਏਲੀਅਸ ਵਰਤਮੁਰਤ ਲੈਂਦੇ ਨੇ ਫਰੈਂਚਾਈਜ਼ੀ ਪਖਾਨ ਤੋਂ ਲਕੀਤ ਦੇ ਵੀ ਪੁੱਤਰੇ ਵੀ ਚਾਚੇ ਵੀ ਨੇ ਫਰੈਂਚਾਈਜ਼ੀ ਲਈ ਤੇ ਇੱਕ ਆਨੰਦ ਨੇ ਕੋਈ ਪਤਾ ਕੀ ਹੈ ਜੀ ਉਹਦੇ ਚ ਆਪਣੇ ਕੋਲ ਚਾਚਾ ਆਇਆ ਸੀਗਾ ਜਿਹੜਾ ਪਹਿਲਾਂ ਸੀ ਗੁਰਸੇਵਕ ਵਿਸ਼ਾਲਦੀਪ ਗੁਰਪ੍ਰੀਤ ਅਰਸ਼ਦੀਪ ਵਾਲਾ ਮੋਡਿਊਲ ਇਹਦੇ ਜਿਹੜੇ ਗੁਰਪੇਜ ਗੁਰਦੇਤ ਮਲਕੀਤ ਤੇ ਗੁਰਜੀਤ ਨੇ ਇਹ ਪਠਾਨ ਨਾਲ ਰਿਲੇਸ਼ਨ ਰਏ ਨੇ ਪਰ ਗੁਰਸੇਵਕ ਜਿਹੜਾ ਪਹਿਲੇ ਕੇਸ ਦਾ ਸੀ ਉਹਦੇ ਰਾਹੀਂ ਇਹ ਗੱਲ ਪਤਾ ਲੱਗੀ ਸੀ ਵੀ ਇਹ ਪਿਓ ਪੁੱਤ ਜਿਹੜੇ ਗੁਰਪੇਜ ਤੇ ਗੁਰਦੇਦ ਤੇ ਕੰਮ ਕਰ ਰਹੇ ਆ ਸੋ ਉਹਦੇ ਤੇ ਪੁਲਿਸ ਨੇ ਆਪਣਾ ਆਪਰੇਸ਼ਨ ਲਾਂਚ ਕੀਤਾ ਤੇ ਇਹ ਬੰਦੇ ਫੜੇ ਤੁਸੀਂ ਉਸ ਦਾ ਵੀ ਧਿਆਨ ਰੱਖ ਰਹੇ ਕਿ ਦੁਨੀਆ ਬਾਰਡਰ ਤੇ ਕੋਈ ਜ਼ਮੀਨਾਂ ਨਹੀਂ ਦੱਬੀਏ ਤੇ ਦੱਸੋ ਤੇ ਦੇਖੋ ਬੀਐਸਐਫ ਉਥੇ ਕੰਮ ਕਰ ਰਹੀ ਹੈ ਆਲਰੇਡੀ ਬਹੁਤ ਡੀਪਲੀ ਪਰ ਜਿਹੜਾ ਬੰਦਾ ਓਨਰ ਹੈ ਉਹਨੂੰ ਉੱਥੇ ਕੋਈ ਕੱਢ ਨਹੀਂ ਸਕਦਾ ਨਾ ਜਿਹੜੇ ਰਾਈਟ ਹੈ ਉਥੇ ਸਿਰਫ ਫਰਿਸਕਿੰਗ ਹੁੰਦੀ ਹੈ ਜਿਹੜੇ ਬਾਰਡਰ ਫੈਂਸਿੰਗ ਦੇ ਵਿੱਚ ਗੇਟ ਵੀ ਬਣੇ ਹੋਏ ਜਿਹੜੇ ਕ੍ਰਾਸ ਨੇ ਇਧਰਲੇ ਪਾਸੇ ਵਾਲਿਆਂ ਦੇ ਪਾਸੇ ਸੈਕੰਡ ਲਾਈਨ ਆਫ ਡਿਫੈਂਸ ਵੀ ਪੁਲਿਸ ਨੇ ਰੱਖੀ ਔਰ ਵੈਰੀਫਿਕੇਸ਼ਨ ਜਿਹੜੀ ਪੁਰਾਣੇ ਸਮਗਲੋਸ ਦੀ ਚੱਲਦੀ ਰਹਿੰਦੀ ਹੈ ਉਹ ਤਾਂ ਆਨਗoing ਪ੍ਰੋਸੈਸ ਹੈ ਜੀ ਆ ਸਰ ਅੱਗੇ ਇਹਨਾਂ ਨੇ ਮਗਵਾਏ ਪਹਿਲਾਂ ਵੀ ਮਗਵਾਏ ਸੀ ਹਾਂਜੀ ਇਹ ਗੁਰਜੀਤ ਸਿੰਘ ਦੀ ਪੁੱਛਗਿੱਛ ਇਹ ਗੱਲ ਆਈ ਹੈ ਕਿ ਮੈਂ ਪਹਿਲਾਂ ਵੀ ਕਨਸਾਈਨਮੈਂਟਸ ਜਿਹੜੀਆਂ ਹਥਿਆਰਾਂ ਦੀਆਂ ਤੇ ਹੀਰੋਇਨ ਦੀਆਂ ਤੇ ਕੁਝ ਹਵਾਲਾ ਡੀਲਿੰਗ ਵੀ ਉਹਨੇ ਕੀਤੀ ਹੈ ਜੀ ਹਰ ਤਰ੍ਹਾਂ ਹਵਾਲਾ ਤਾਂ ਵੀ ਦੱਸਦੇ ਹੋ ਕਿ ਕਿਸ ਦੇ ਤੋਂ ਚੱਲਦਾ ਲੱਗਾ ਪਤਾ ਨਹੀਂ ਕਿਤੋਂ ਉਹ ਅਜੇ ਪੁੱਛਗਿੱਛ ਕਰਦੇ ਆਂ ਜੀ ਇਹਦੀ ਡਿਟੇਲ 'ਚ ਉਹ ਵੀ ਸ਼ੇਅਰ ਕਰਾਂਗੇ ਸਾਰੀ ਗੱਲ ਇਹ ਕੈਸ਼ ਜਿਹੜਾ ਰਿਕਵਰ ਨਹੀਂ ਹੋਇਆ ਪਰ ਇਹਨੇ ਮੰਨਿਆ ਕਿ ਕੁਝ ਮਹੀਨੇ ਪਹਿਲਾਂ ਇਹਨੇ ਹਵਾਲਾ ਦਾ ਵੀ ਜਿਹੜਾ ਮਨੀ ਹੈ ਇਦਰ ਉਧਰ ਹੈਂਡਓਵਰ ਕੀਤਾ ਉਹਤੇ ਅਸੀਂ ਵਰਕ ਕਰ ਰਹੇ ਆਂ ਬੈਕਵਰਡਸ ਹਾਂਜੀ ਉਹ ਰੈਵਨਿਊ ਦੇ ਵਿੱਚ ਇਹ ਤਾਂ ਆਪਣਾ ਨਾਲ ਹੀ ਚੱਲ ਪੈਂਦਾ ਜੀ ਉੱਥੋਂ ਤਰਨ ਤਰਨ ਤੋਂ ਲਵਾਂਗੇ ਐਂਡ ਜੇ ਕੋਈ ਇਹੋ ਜਿਹੀ ਪ੍ਰਾਪਰਟੀ ਆਉਂਦੀ ਹੈ ਜਿਹੜੀ ਉਸ ਐਂਡੀਪੀਐਸ ਦੀ ਪ੍ਰੋਵੀਜ਼ਨ ਦੀ ਕੌਂਟਰਵੈਂਸ਼ਨ ਚ ਆਉਂਦੀ ਹੈ ਤਾਂ ਡੈਫੀਨਿਟਲੀ ਐਸਐਚਓ ਛਟਾ ਵੱਲੋਂ ਅਸੀਂ ਕੇਸ ਮੂਵ ਕਰਾਂਗੇ ਕੰਪੀਟੈਂਟ ਅਥਾਰਟੀ ਨੂੰ ਦਿੱਲੀ ਜੀ ਤਾਂ ਸਾਰੀ ਟੀਮ ਨੇ ਇੰਨਾ ਕੰਮ ਕੀਤਾ ਇਨਾ ਡਿਲੇਗੇਟ ਟੀਮ ਦੇ ਸਦਸ ਨੇ ਇਨਾ ਬਾਰੇ ਸਰ ਜੀ ਲਿਖ ਕੇ ਪਰ ਜਾਗੀਰਾਨ ਨੂੰ ਕੁਝ ਮਿਲੇ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਨਹੀਂ ਬਹੁਤ ਅੱਛਾ ਜੀ ਦੇਖੋ ਹੁਣ ਤਾਂ ਗਵਰਨਮੈਂਟ ਵੱਲੋਂ ਜਿਹੜਾ ਐਨਡੀਪੀਐਸ ਦੇ ਕੇਸਾਂ ਦੀ ਰਿਕਵਰੀ ਪਹਿਲੀ ਮਾਰਚ ਤੋਂ ਨੋਟੀਫਿਕੇਸ਼ਨ ਵੀ ਹੋਣ ਵਾਲੀ ਹੈ ਕਿਸੇ ਟਾਈਮ ਵੀ ਉਹਦੇ ਚ ਕੈਸ਼ ਰਿਵਾਰਡ ਵੀ ਮਿਲੇਗਾ ਔਰ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਡੀਜੀ ਸਾਹਿਬ ਬਹੁਤ ਲਿਬਰਲ ਨੇ ਰਿਵਾਰਡਸ ਦੇ ਵਿੱਚ ਔਰ ਆਪਣੇ ਸਾਰੇ ਹੀ ਕਾਫੀ ਜ਼ਿਆਦਾ ਲੋਕ ਨੇ ਜਿਹੜੇ ਪਿੱਛੇ ਰਿਵਾਰਡ ਦਿੱਤੇ ਚੁੱਕੇ ਚਾਹੇ ਡੀਜੀ ਸਾਹਿਬ ਦੀ ਡਿਸਕਓਵੇ ਪ੍ਰੋਮੋਸ਼ਨਾਂ ਨੇ ਜਾਂ ਕੈਸ਼ ਰਿਵਾਰਡ ਨੇ ਇਹਨਾਂ ਨੂੰ ਸਭ ਨੂੰ ਮਿਲੇ ਹੈ ਆਲਰੇਡੀ ਹੜੋਂ ਦੇ ਨਾਲ ਇੱਕ ਦਿਨ ਨੂੰ ਏਰੀਆ ਪਰ ਬਦਲਦਾ ਜੀ ਉਹ ਹਰ ਤਸਕਾਂ ਦਾ ਕੋਈ ਵਰਕ ਪਿਆ ਜੀ ਜਿਸ ਦਾ ਉਹਨੇ ਪੁਆਇੰਟਸ ਚੇਂਜ ਕੀਤੇ ਨੇ ਆਪਣੇ ਜਾਂ ਹੜਾਂ ਦਾ ਜਾਂ ਇਹਦੀ ਆੜ ਲੈ ਕੇ ਕੰਮ ਵਧਾਤਾ ਹੋ ਗਿਆ ਆਪਣਾ ਜੀ ਦੇਖੋ ਆਪਣੇ ਕੋਲ ਤਾਂ ਜਿਹੜੀ ਇਨਫੋਰਮੇਸ਼ਨ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਰਹਿਣੇ ਆ ਦੋਨੇ ਜਿਹੜੇ ਮੋਡਿਊਲ ਨੇ ਇਹਨਾਂ ਚ ਆਪਾਂ ਨੂੰ ਗੱਲ ਸਾਹਮਣੇ ਆਈ ਹੈ ਕਿ ਫਲੱਡ ਦੇ باوجود ਵੀ ਐਡੀਆਂ ਵੱਡੀਆਂ ਰਿਕਵਰੀਆਂ ਹੋ ਰਹੀਆਂ ਥੈਟ ਮੀਨਸ ਦੇ ਆਰ ਏਬਲ ਟੂ ਕਿਤਨੇ ਕਿਤੇ ਲੁਕੋ ਕੇ ਕਾਮਯਾਬ ਹੋ ਰਹੇ ਪਰ ਪੁਲਿਸ ਜਿਹੜੀ ਹੈ ਇਹਨਾਂ ਨਾਲੋਂ ਜ਼ਿਆਦਾ ਸਤਰਕ ਮੈਂ ਸਮਝਾ ਔਰ ਸਾਡਾ ਇੰਟੈਲੀਜੈਂਸ ਸਪੇਸ ਟੂ ਆਪਰੇਸ਼ਨ ਜਿਹੜਾ ਕਾਮਯਾਬ ਰਿਹਾ థాంਕ ਯੂ ਜੀ